UK ਦੀ Top Ranking University ਕਰੇਗੀ ਤੁਹਾਡੀ ਸਾਰੀ ਫੀਸ ਵਾਪਸ, ਜੇਕਰ ਤੁਹਾਨੂੰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਨੌਕਰੀ ਨਹੀਂ ਮਿਲਦੀ। ਜੇਕਰ ਤੁਸੀਂ ਕੀਤੀ ਹੈ ICSE board ਜਾਂ CBSE board ਤੋਂ ਪੜ੍ਹਾਈ ਤੇ ਤੁਹਾਡੇ ਇੰਗਲਿਸ਼ ਦੇ ਵਿੱਚ ਹਨ 70% ਨੰਬਰ ਜਾਂ ਉਸ ਤੋਂ ਜ਼ਿਆਦਾ, ਤਾਂ ਤੁਹਾਨੂੰ ਆਈਲੈਟਸ ਤੇ PTE ਦੀ ਵੀ ਕੋਈ ਲੋੜ ਨਹੀਂ। ਇਹ UK ਦੀ ਇੱਕ ਅਜਿਹੀ ਯੂਨੀਵਰਸਿਟੀ ਹੈ ਜਿੱਥੇ ਤੁਸੀਂ ਪੜ੍ਹਾਈ ਕਰਕੇ ਬਣ ਸਕਦੇ ਹੋ ਬੈਰਿਸਟਰ, ਯਾਨੀ ਕਿ ਵਕੀਲ। ਆਜੋ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਇਸ ਯੂਨੀਵਰਸਿਟੀ ਦੇ ਵਿੱਚ, ਜਿਸ ਦਾ ਨਾਮ ਹੈ ਦਾ ਯੂਨੀਵਰਸਿਟੀ ਆਫ ਲਾਅ, ਜੋ ਕਿ UK ਦੇ ਲੰਡਨ ਦੇ ਵਿੱਚ। ਜੇਕਰ ਤੁਸੀਂ ਬੈਚਲਰ ਦੀ ਪੜ੍ਹਾਈ ਕਰਨਾ ਚਾਹੁੰਦੇ ਹੋ ਜਾਂ ਮਾਸਟਰ ਦੀ ਪੜ੍ਹਾਈ ਕਰਨਾ ਚਾਹੁੰਦੇ ਹੋ, ਕਿਸੇ ਵੀ ਬੈਕਗ੍ਰਾਉਂਡ ਦਾ ਬੱਚਾ ਇਸ ਯੂਨੀਵਰਸਿਟੀ ਵਿੱਚ ਪੜ੍ਹ ਸਕਦਾ ਹੈ। ਇਸ ਯੂਨੀਵਰਸਿਟੀ ਦੇ ਸੱਤ ਕੈਂਪਸ ਹਨ, ਜਿਸ ਵਿੱਚੋਂ ਦੋ ਕੈਂਪਸ ਸੈਪਟੰਬਰ ਇਨਟੇਕ ਲਈ ਓਪਨ ਹਨ ਤੇ ਤੁਸੀਂ ਬੇਫਿਕਰ ਹੋ ਕੇ ਇਸ ਯੂਨੀਵਰਸਿਟੀ 'ਚ ਪੜ੍ਹ ਸਕਦੇ ਹੋ। ਜੇਕਰ ਗੱਲ ਕਰੀਏ ਆਪਾਂ ਯੂਨੀਵਰਸਿਟੀ ਦੇ ਫਾਇਦਿਆਂ ਦੀ, ਤਾਂ ਫਾਇਦੇ ਬਹੁਤ ਸਾਰੇ ਨੇ। ਇਹ ਯੂਨੀਵਰਸਿਟੀ ਦੀ 5 ਸਟਾਰ ਰੈਂਕਿੰਗ ਹੈ। 2 ਤੋਂ 3 ਦਿਨ ਦੇ ਵਿੱਚ ਵਿੱਚ ਤੁਹਾਨੂੰ ਆਫਰ ਲੈਟਰ ਮਿਲ ਜਾਂਦੀ ਹੈ ਅਤੇ ਇਹ ਯੂਨੀਵਰਸਿਟੀ ਤੁਹਾਨੂੰ ਸਕਾਲਰਸ਼ਿਪ ਵੀ ਪ੍ਰੋਵਾਈਡ ਕਰਦੀ ਹੈ। ਜਦੋਂ ਤੁਸੀਂ ਆਪਦੀ ਸਟੱਡੀ ਪੂਰੀ ਕਰ ਲੈਂਦੇ ਹੋ, ਤੁਹਾਨੂੰ ਇਸ ਤੋਂ ਬਾਅਦ PSW, ਮਤਲਬ ਕਿ ਪੋਸਟ ਸਟੱਡੀ ਵਰਕ ਵੀ ਮਿਲਦਾ ਹੈ ਅਤੇ ਅਕਮੋਡੇਸ਼ਨ ਫਾਈਂਡ ਕਰਨ 'ਚ ਵੀ ਇਹ ਤੁਹਾਨੂੰ ਯੂਨੀਵਰਸਿਟੀ ਹੈਲਪ ਕਰਦੀ ਹੈ। ਅਤੇ ਇਸ ਯੂਨੀਵਰਸਿਟੀ ਵਿੱਚ ਪੜ੍ਹਨ ਦਾ ਸਭ ਤੋਂ ਵੱਡਾ ਫਾਇਦਾ ਇਹੀ ਹੈ, ਜੇਕਰ ਤੁਸੀਂ ਇੱਥੋਂ ਪੜ੍ਹਾਈ ਪੂਰੀ ਕਰਦੇ ਹੋ ਤੇ ਤੁਹਾਨੂੰ ਜੌਬ ਨਹੀਂ ਮਿਲਦੀ, ਤਾਂ ਇਹ ਯੂਨੀਵਰਸਿਟੀ ਤੁਹਾਡੀ ਸਾਰੀ ਫੀਸ ਵਾਪਸ ਕਰੇਗੀ। ਤਾਂ ਜੇਕਰ ਤੁਸੀਂ ਦਾ ਯੂਨੀਵਰਸਿਟੀ ਆਫ ਲਾਅ ਦੇ ਵਿੱਚ ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ ਕੌਰ ਇਮੀਗ੍ਰੇਸ਼ਨ ਦੇ ਕਿਸੇ ਵੀ ਦਫ਼ਤਰ ਆਓ, ਸਾਨੂੰ ਮਿਲੋ ਜਾਂ ਤੁਸੀਂ ਸਾਡੇ ਹੇਠ ਦਿੱਤੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।